ਸਤਿ ਸ਼੍ਰੀ ਅਕਾਲ ਜੀ ਦੋਸਤੋ। ਸੋ ਇੱਕ ਹੋਰ ਬੜੀ ਇੰਟਰਸਟਿੰਗ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਇੱਕ ਤਰਕ ਭਰੀ ਵੀਡੀਓ ਆ, ਲੌਜੀਕ ਵਾਲੀ ਵੀਡੀਓ ਆ। ਜਾਣਾਂਗੇ ਜੀ ਸੱਚਾਈ ਇੱਕ ਹੋਰ ਵਹਿਮ ਭਰਮ ਦੀ, ਰੀਤੀ ਰਿਵਾਜ ਦੀ, ਇੱਕ ਹੋਰ andhvishwas, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ, ਪਰ ਇਹ ਰੀਤੀ ਰਿਵਾਜ ਜਿਹੜਾ ਮੈਂ ਕਹੂੰਗਾ ਬੜੀ ਦੇਰ ਦਾ ਚੱਲਿਆ ਆ ਰਿਹਾ, ਅੱਜ ਵੀ ਕਾਇਮ ਆ ਸਾਡੇ ਜਿਹੜੇ ਹੈਗੇ ਨੇ ਵਿਆਹਾਂ ਦੀਆਂ ਰਸਮਾਂ, ਉਹਦੇ ਵਿੱਚ ਸ਼ਾਮਲ ਆ ਇਹ। ਤੇ ਅੱਜ ਆਪਾਂ ਸਰਵਾਲੇ ਬਾਰੇ ਗੱਲ ਕਰਨੀ ਆ। ਤੁਸੀਂ ਅਕਸਰ ਦੇਖਿਆ ਕਿ ਜਦੋਂ ਵੀ ਆਪਣੇ ਪੰਜਾਬ 'ਚ ਖਾਸ ਤੌਰ 'ਤੇ ਵਿਆਹ ਹੁੰਦਾ ਵਾ ਤੇ ਨਾਲ ਇੱਕ ਸਰਵਾਲਾ ਜ਼ਰੂਰ ਲਾੜੇ ਦੇ ਨਾਲ ਤਿਆਰ ਕੀਤਾ ਜਾਂਦਾ। ਮੈਂ ਇਹਦੇ ਬਾਰੇ ਕੋਈ ਹੁਣ ਰੀਸੈਂਟ ਰਿਸਰਚ ਤਾਂ ਨਹੀਂ ਕੀਤੀ, ਕਾਫੀ ਦੇਰ ਪਹਿਲਾਂ ਇਹ ਸੁਣਿਆ ਸੀਗਾ ਕਿ ਇਹਦਾ ਕਾਰਨ ਆਹ ਹੁੰਦਾ ਵਾ, ਉਹੀ ਤੁਹਾਡੇ ਨਾਲ ਮੈਂ ਸਾਂਝਾ ਕਰਨਾ। ਜੇ ਕੋਈ ਤਰੁੱਟੀ ਲੱਗੀ ਤਾਂ ਜ਼ਰੂਰ ਤੁਸੀਂ ਮੇਰੀ ਜਾਣਕਾਰੀ 'ਚ ਵਾਧਾ ਕਰ ਸਕਦੇ ਹੋ ਤੇ ਸੁਧਾਰ ਕਰ ਸਕਦੇ ਹੋ ਮੇਰੀ ਜਾਣਕਾਰੀ ਦੇ ਵਿੱਚ। ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਵਿਆਹ ਹੁੰਦਾ ਵਾ ਤਾਂ ਵਿਆਹ ਵੇਲੇ ਜਦੋਂ ਲਾੜੇ ਨੂੰ ਬਿਠਾਇਆ ਜਾਂਦਾ ਵਾ, ਉਹਦੇ ਨਾਲ ਇੱਕ ਸਰਵਾਲਾ ਜ਼ਰੂਰ ਤਿਆਰ ਕੀਤਾ ਜਾਂਦਾ ਤੇ ਜ਼ਿਆਦਾਤਰ ਸਰਵਾਲਾ ਜਿਹੜਾ ਉਹ ਛੋਟਾ ਬੱਚਾ ਆਪਾਂ ਹੁਣ ਤਿਆਰ ਕਰਨ ਲੱਗ ਗਏ ਘਰ ਦੇ ਵਿੱਚ। ਕੋਈ ਜੇ ਲਾੜੇ ਦਾ ਛੋਟਾ ਭਰਾ ਵਾ ਤਾਂ ਉਹਨੂੰ ਨਾਲ ਬਿਠਾ ਦਿੱਤਾ ਜਾਂਦਾ ਵਾ, ਅਤੇ ਜੇ ਭਰਾ ਛੋਟਾ ਨਹੀਂ ਹੈਗਾ ਜਾਂ ਭਰਾ ਜ਼ਿਆਦਾ ਹੀ ਛੋਟਾ ਵਾ ਤਾਂ ਕੀ ਕਰਦੇ ਨੇ ਕਿ ਭੈਣ ਦਾ ਮੁੰਡਾ ਹੋ ਗਿਆ ਜਾਂ ਕੋਈ ਵੀ ਰਿਸ਼ਤੇਦਾਰੀ ਦੇ ਵਿੱਚੋਂ ਮੁੰਡੇ ਨੂੰ ਹੀ, ਛੋਟੇ ਮੁੰਡੇ ਨੂੰ ਸਰਵਾਲਾ ਬਣਾਇਆ ਜਾਂਦਾ ਵਾ। ਇਹਦਾ ਕਾਰਨ ਕੀ ਆ, ਕਿੱਥੋਂ ਸ਼ੁਰੂ ਹੋਈ ਸੀ ਇਹ ਰੀਤ, ਕੀ ਲੋੜ ਸੀਗੀ ਉਦੋਂ? ਹੁਣ ਫੇਰ ਆਪਾਂ ਜਾਵਾਂਗੇ ਜੀ ਪੁਰਾਣੇ ਸਮਿਆਂ ਦੇ ਵਿੱਚ ਕਿ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਨਾ ਵਿਆਹੁਣ ਦੇ ਲਈ ਜਾਂਦੇ ਸੀਗੇ ਲਾੜੀ ਨੂੰ, ਤਾਂ ਉਹ ਇਹੋ ਜਿਹਾ ਸਮਾਂ ਹੁੰਦਾ ਸੀ, ਡਾਕੂਆਂ ਵਾਲਾ ਕਹਿੰਦੇ ਜੀ ਸਮਾਂ ਹੁੰਦਾ ਸੀ। ਬਰਾਤ ਖੁੱਲ੍ਹੇ ਜਿਹੜੇ ਉਹ ਮੈਦਾਨ ਹੁੰਦੇ ਸੀ, ਜੰਗਲ ਹੁੰਦੇ ਸੀ, ਉਹਦੇ 'ਚੋਂ ਗੁਜ਼ਰ ਕੇ ਜਾਂਦੀ ਸੀ। ਕਈ ਵਾਰ ਕੀ ਹੁੰਦਾ ਸੀ ਕਿ ਡਾਕੂ ਪੈ ਜਾਂਦੇ ਸੀ ਉਸ ਝੁੰਡ ਨੂੰ, ਬਰਾਤ ਨੂੰ ਡਾਕੂ ਲੁੱਟ ਕੇ ਲੈ ਜਾਂਦੇ ਸੀ। ਅਤੇ ਕਈ ਵਾਰ ਇਹੋ ਜਿਹੇ ਡਾਕੂ ਵੀ ਟੱਕਰਦੇ ਸੀ ਕਿ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਵਿਆਹੁਣ ਚੱਲੇ ਆ, ਇਹਨਾਂ ਕੋਲ ਪੈਸੇ ਹੋਣਗੇ ਉਸ ਸਮੇਂ ਦੇ ਜਿੰਨੇ ਕੁ ਵੀ, ਅਤੇ ਵੀ ਇਹਨਾਂ ਨੂੰ ਲੁੱਟੋ। ਬਰਾਤ ਨੂੰ ਟੁੱਟ ਕੇ ਪੈਂਦੇ ਸੀ ਡਾਕੂ। ਕਈ ਵਾਰ ਲਾੜਾ ਨਾ ਜਿਹੜਾ ਉਹ ਡਾਕੂ ਉਹਨੂੰ ਮਾਰ ਦਿੰਦੇ ਸੀ ਕਈ ਵਾਰੀ। ਮਤਲਬ ਇਹੋ ਜਿਹੇ ਕਿੱਸੇ ਉਦੋਂ ਚਰਚਾ ਦਾ ਵਿਸ਼ਾ ਬਣੇ ਸੀਗੇ ਵੀ ਇਹ ਜਿਹੜੇ ਹਾਦਸੇ ਉਦੋਂ ਬਹੁਤ ਜ਼ਿਆਦਾ ਹੋਣ ਲੱਗ ਗਏ ਸੀ। ਤਾਂ ਉਦੋਂ ਕਿਸੇ ਸਿਆਣਿਆਂ ਨੇ ਇਹ ਨਾਲ ਗੱਲ ਜੋੜੀ ਵੀ ਭਾਈ ਇਹ ਸਮਾਂ ਇਹੋ ਜਿਹਾ ਆਇਆ ਹੋਇਆ ਵਾ ਵੀ ਨਾਲ ਇੱਕ ਲਾੜਾ ਜਿਹੜਾ ਤਿਆਰ ਹੋ ਕੇ ਜਾਊਗਾ ਤੇ ਉਹਦੇ ਨਾਲ ਇੱਕ ਹੋਰ ਛੋਟਾ ਲਾੜਾ ਜਾਊਗਾ। ਸਿਰਫ ਭਰਾ ਨੂੰ ਉਦੋਂ ਲਾੜਾ ਬਣਾਇਆ, ਸਰਵਾਲਾ ਬਣਾਇਆ ਜਾਂਦਾ ਸੀ, ਸੌਰੀ, ਵੀ ਭਰਾ ਹੀ ਸਰਵਾਲਾ ਬਣ ਸਕਦਾ। ਉਹਦਾ ਕਾਰਨ ਇਹੀ ਸੀ ਕਿ ਜੇ ਡਾਕੂਆਂ ਨੇ ਉਦੋਂ ਲੁੱਟ ਮਚਾਈ ਤੇ ਜੇ ਰੱਬ ਨਾ ਕਰੇ ਲਾੜਾ ਮਰ ਗਿਆ ਤਾਂ ਬਰਾਤ ਪਿੱਛੇ ਨੂੰ ਵਾਪਸ ਨਹੀਂ ਜਾਊਗੀ। ਜਿਹੜਾ ਛੋਟਾ ਭਰਾ ਸਰਵਾਲਾ ਬਣ ਕੇ ਨਾਲ ਜਾਂਦਾ ਸੀ ਉਹ ਲਾੜਾ ਬਣ ਜਾਂਦਾ ਸੀ, ਉਹ ਕੁੜੀ ਨੂੰ ਵਿਆਹ ਕੇ ਲੈ ਕੇ ਆਉਂਦਾ ਸੀ। ਕਹਿ ਲਓ ਕਿ ਇੱਕ ਆਪਸ਼ਨ ਲੈ ਕੇ ਜਾਂਦੇ ਸੀ ਉਦੋਂ।
ਵੀ ਸਰਵਾਲੇ ਦੇ ਰੂਪ ਦੇ ਵਿੱਚ ਦੋ ਲਾੜੇ ਤਿਆਰ ਹੋ ਕੇ ਜਾਂਦੇ ਸੀ। ਵੀ ਜੇ ਇੱਕ ਲਾੜੇ ਨੂੰ ਕੁਝ ਹੋ ਗਿਆ ਤਾਂ ਦੂਜਾ ਲਾੜਾ ਜਿਹੜੀ ਵਹੁਟੀ ਲੈ ਕੇ ਆਊਗਾ। ਇਹ ਉਦੋਂ ਦਾ ਜਿਹੜਾ ਕਾਰਨ ਦੱਸਿਆ ਜਾਂਦਾ। ਤੇ ਪਿੱਛੇ ਜੇ ਮੈਂ ਹੁਣ ਦੇਖੀ ਇੱਕ ਵੀਡੀਓ ਕੁਝ ਸਾਲਾਂ ਪਹਿਲਾਂ ਹੀ, ਵੀ ਉਹਨਾਂ ਨੇ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਲੋਕ ਵਿਆਹਾਂ 'ਤੇ ਬਹੁਤ ਕੁਝ ਵੱਖਰਾ ਕਰਨਾ ਚਾਹੁੰਦੇ ਆ, ਤੇ ਉਹਨਾਂ ਨੇ ਕੀ ਕੀਤਾ ਜੀ, ਆਪਣੇ ਜਦੋਂ ਵਿਆਹ ਸੀਗਾ ਲਾੜੇ ਦੇ ਨਾਲ ਇੱਕ ਧੀ ਨੂੰ ਉਹ ਬਣਾਇਆ ਸਰਵਾਲਾ, ਤਾਂ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਇਹ ਗਲਤ ਧਾਰਨਾ ਲੱਗੀ। ਕਈ ਲੋਕ ਜਿਹੜੇ ਵਿਰੋਧ ਕਰ ਰਹੇ ਸੀ ਉਹ ਕਹਿੰਦੇ ਵੀ ਤੁਸੀਂ ਧੀਆਂ ਦੇ ਦੁਸ਼ਮਣ ਹੋ। ਧੀਆਂ ਦੇ ਦੁਸ਼ਮਣ ਨਹੀਂ, ਅਸਲ 'ਚ ਜਿਹੜਾ ਇਹਦਾ ਕਾਰਨ ਆ, ਜੇ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਕਿਉਂ ਸਰਵਾਲਾ ਬਣਾਇਆ ਜਾਂਦਾ ਤੇ ਉੱਥੇ ਸਿਰਫ ਮੁੰਡਾ ਹੀ ਲੈ ਕੇ ਜਾਇਆ ਜਾ ਸਕਦਾ, ਧੀ ਨਹੀਂ ਲੈ ਕੇ ਜਾਈ ਜਾ ਸਕਦੀ, ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ ਧੀ ਨੂੰ ਕਦੇ ਵੀ ਸਰਵਾਲਾ ਨਾ ਬਣਾਉਂਦੇ। ਇੱਕ ਧੀ ਆ ਜਿਹੜੀ, ਉਹ ਧੀ ਨੂੰ ਵਿਆਹ ਕੇ ਕਿਵੇਂ ਲੈ ਕੇ ਆਊਗੀ, ਜੋ ਮਤਲਬ ਬਣਦਾ। ਤੇ ਮੈਂ ਤਾਂ ਕਹਿਣਾ ਵੀ ਚਲੋ ਇਹ ਤਾਂ ਰੀਤੀ ਰਿਵਾਜ ਚੱਲੇ ਹੋਏ ਨੇ, ਵੀ ਉਦੋਂ ਜ਼ਮਾਨੇ ਹੋਰ ਸੀ, ਹੁਣ ਆਪਾਂ ਨੂੰ ਬਰਾਤ 'ਚ ਜਾਂਦੇ ਆ ਕਿਹੜੇ ਡਾਕੂਆਂ ਨੇ ਲੁੱਟਣਾ ਵਾ, ਤੇ ਆਪਾਂ ਹੁਣ ਮਤਲਬ ਕਿਹੜਾ ਤੁਰ ਕੇ ਜੰਗਲਾਂ ਦੇ ਵਿੱਚੋਂ ਬਰਾਤਾਂ ਲੈ ਕੇ ਜਾਣੀਆਂ। ਹੁਣ ਤਾਂ ਜੀ ਵੈਗਨਾਂ 'ਚ ਤੇ ਆਡੀਆਂ ਦੇ ਵਿੱਚ ਬਰਾਤਾਂ ਜਾਂਦੀਆਂ ਨੇ, ਇੰਨੀਆਂ ਗੱਡੀਆਂ ਪਿੱਛੇ ਹੁੰਦੀਆਂ ਨੇ, ਤੇ ਅੱਜ ਕੱਲ੍ਹ ਤਾਂ ਬਹੁਤ ਕੁਝ ਤੁਹਾਨੂੰ ਪਤਾ ਹੀ ਆ, ਕੁਝ ਦੱਸਣ ਦੀ ਲੋੜ ਨਹੀਂ। ਤੇ ਉਹ ਚਲੋ ਇੱਕ ਰੀਤੀ ਰਿਵਾਜ ਬਣਿਆ ਹੋਇਆ, ਉਹਦੇ 'ਚ ਜਿਹੜੇ ਸਾਡੇ ਲੋਕ ਨੇ ਉਹ ਇੰਜੋਏ ਕਰਦੇ ਨੇ ਤੇ ਮਸਤੀ ਕਰਦੇ ਨੇ, ਜ਼ਿੰਦਗੀ ਦਾ ਆਨੰਦ ਲੈ ਲੈਂਦੇ ਨੇ, ਇਹੀ ਕਹਿ ਸਕਦਾ। ਪਰ ਇਹਦਾ ਕਾਰਨ ਆ ਜਿਹੜਾ, ਮੈਂ ਨਹੀਂ ਕਹਿੰਦਾ ਤੁਸੀਂ ਛੱਡ ਦਿਓ ਸਰਵਾਲੇ ਬਣਾਉਣੇ, ਆਪਾਂ ਇਹ ਕੁਝ ਚੀਜ਼ਾਂ ਨੇ ਜਿਨ੍ਹਾਂ ਤੋਂ ਨਹੀਂ ਟੁੱਟ ਸਕਦੇ, ਸਾਡੇ ਸਿਆਣਿਆਂ ਨੇ, ਸਾਡੇ ਬਜ਼ੁਰਗਾਂ ਨੇ ਨਹੀਂ ਟੁੱਟਣ ਦੇਣਾ ਜੇ ਅਸੀਂ ਚਾਹਾਂਗੇ ਤਾਂ। ਇਹਨੂੰ ਇੱਕ ਸਿਰਫ ਤੁਸੀਂ ਚਲੋ ਜਿੱਦਾਂ ਮੈਂ ਕਿਹਾ ਇੰਜੋਇਮੈਂਟ ਦਾ ਜ਼ਰੂਰ ਰੱਖੋ ਇੱਕ ਵਿਸ਼ਾ, ਪਰ ਸਾਨੂੰ ਕਾਰਨ ਜਿਹੜਾ ਵਾ ਇਹਦਾ ਜ਼ਰੂਰ ਪਤਾ ਹੋਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ, ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਊਗੀ, ਸਹੀ ਲੱਗੀ ਹੋਊਗੀ। ਤੇ ਜਿੱਦਾਂ ਮੈਂ ਪਹਿਲਾਂ ਕਿਹਾ ਸੀ, ਕੋਈ ਹੋਰ ਵਾਧਾ ਕਰਨਾ ਚਾਹੁੰਦੇ ਹੋ ਇਸ ਜਾਣਕਾਰੀ ਦੇ ਵਿੱਚ, ਕਮੈਂਟ ਕਰਨ ਵਾਲਿਆਂ ਦਾ ਮੈਂ ਹਮੇਸ਼ਾ ਸਵਾਗਤ ਕਰੂੰਗਾ ਜੀ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦਾ।